ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਸਰਦੀ ਦੀ ਰੁੱਤ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਮੌਸਮ ਬਹੁਤ ਸੋਹਣਾ ਹੋਣ ਕਰਕੇ ਸਾਰੇ ਜਿਹੜੇ ਪੇੜ ਪੌਦੇ ਉਹ ਖੁਸ਼ ਹੈ, ਕਿਉਂਕਿ ਗਰਮੀ ਤੋਂ ਬਚ ਗਏ ਹੈ। ਤੇ ਆ ਤੁਸੀਂ ਤੁਹਾਨੂੰ ਮੈਂ ਦਿਖਾਇਆ ਸੀ ਸਾਹਮਣੇ ਬੈਂਗਣ ਲੱਗੇ ਹੋਏ ਆ, ਬਹੁਤ ਸਾਰਾ ਫਲ ਪੌਦਿਆਂ ਨੂੰ, ਬੂਟਿਆਂ ਨੂੰ ਆਇਆ ਹੋਇਆ। ਦੇਖੋ ਕਿੰਨੇ ਸਾਰੇ ਬੈਂਗਣ ਲੱਗੇ ਹੋਏ ਆ, ਬਹੁਤ ਸਾਰੇ। ਤੇ ਇਸੇ ਤਰ੍ਹਾਂ ਹੀ ਪਪੀਤੇ ਦੇਖੋ ਲੱਗੇ ਹੋਏ ਆ। ਇਹ ਆਪਾਂ ਸਰਦੀ ਦੀ ਸਬਜ਼ੀ ਬੀਜੀ ਸੀ, ਜਿਹਦੇ ਵਿੱਚੋਂ ਪਾਲਕ ਬਹੁਤ ਸੋਹਣੀ ਹੋ ਗਈ ਹੈ। ਇਹਨੂੰ ਇੱਕ ਵਾਰੀ ਪਾਲਕ ਦੀ ਸਬਜ਼ੀ ਬਣਾ ਕੇ ਅਸੀਂ ਖਾ ਵੀ ਲਈ ਹੈ। ਤੇ ਇਹ ਬੀਜੀਆਂ ਹੋਈਆਂ ਵੱਟਾਂ ਤੇ ਮੂਲੀਆਂ ਦੇਖੋ। ਇਹ ਪਹਿਲਾਂ ਲਾਈਆਂ ਸੀ ਗਰਮੀ ਵਾਲੀਆਂ ਪਾਲਕ ਮੂਲੀਆਂ, ਕਿਉਂਕਿ ਇਹਦਾ ਪੱਤਾ ਪਾਲਕ ਵਰਗਾ ਹੁੰਦਾ ਨੇ, ਪਾਲਕ ਮੂਲੀ ਕਹਿੰਦੇ ਆ। ਇਹ ਮੂਲੀਆਂ ਆਪਾਂ ਬੀਜੀਆਂ ਸਿਆਲੂ। ਮੇਥੇ ਉੱਗੇ ਆਏ ਆ, ਮੇਥੀ ਉੱਗੀ ਆਈ ਹੈ, ਦੇਖੋ ਤੁਸੀਂ। ਤੇ ਇਹ ਥਾਂ ਛੱਡਿਆ ਹੋਇਆ ਲਸਣ ਵਾਸਤੇ, ਕੱਲ੍ਹ ਨੂੰ ਲਸਣ ਲਾ ਦੇਣੀ ਹੈ। ਇਹ ਹੈ ਸਰੋਂ, ਸਰੋਂ ਵੀ ਉੱਗੀ ਆਈ ਹੈ ਸਾਰੀ। ਮਿਰਚਾਂ ਦੇ ਬੂਟੇ ਨੂੰ ਮਿਰਚਾਂ ਲੱਗੀਆਂ ਹੋਈਆਂ, ਦੁਬਾਰਾ ਲੱਗਣ ਲੱਗ ਗਈਆਂ ਨੇ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿਆਜ਼, ਗੰਢੇ ਆ। ਇਹ ਦੇਖੋ, ਇਹ ਗੰਢੇ ਲੱਗੇ ਹੋਏ ਆ ਸਾਰੇ, ਨਿਕਲ ਆਈਆਂ ਭੁੱਖਾਂ ਇਹਨਾਂ ਦੀਆਂ, ਬਹੁਤ ਸੋਹਣੇ ਹੁਣੇ ਹੋ ਜਾਣਗੇ ਸਰਦੀ 'ਚ। ਤੇ ਉਹ ਸਾਹਮਣੇ ਫਿਰ ਬੈਂਗਣਾਂ ਦਾ ਜਿਹੜਾ ਬੂਟਾ ਲੱਗਿਆ, ਦੇਖੋ ਕਿੰਨੇ ਬੈਂਗਣ ਲੱਗੇ ਆ ਉਹਨੂੰ। ਇਹ ਭੜਥੇ ਵਾਲੇ ਬੈਂਗਣ ਆ ਵੱਡੇ, ਇਹ ਦੇਖੋ। ਇਹ ਹੈ ਸਾਡੀਆਂ ਸਰਦੀ ਦੀਆਂ ਸਬਜ਼ੀਆਂ, ਮੇਨ ਇੰਨੀਆਂ ਕੀ ਹੁੰਦੀਆਂ। ਬਾਕੀ ਮੂਲੀਆਂ ਤੋਂ ਇਲਾਵਾ ਸ਼ਲਗਮ ਵੀ ਵੱਟਾਂ ਤੇ ਲਾਏ ਹੋਏ ਆ, ਗਾਜਰਾਂ ਬੀਜੀਆਂ ਹੋਈਆਂ, ਤੇ ਉਧਰ ਬੀਜਿਆ ਹੋਇਆ ਛੋਲੀਆ ਸਾਹਮਣੇ ਆ ਜਿਹੜਾ ਆੜੂ ਤੋਂ ਪਰਾਂ ਬੈਂਗਣਾਂ ਦੇ ਬੂਟੇ ਕੋਲ, ਉਹ ਛੋਲੀਆ ਬੀਜਿਆ ਹੋਇਆ। ਸਾਗ ਦੇ ਵਿੱਚ ਛੋਲੀਆ ਪਾਓ, ਛੋਲੀਏ ਦੀ ਭੁਰਜੀ ਬਣਾਓ ਤਾਂ ਬਹੁਤ ਟੇਸਟੀ ਬਣਦਾ ਸਾਗ, ਤੇ ਇਹਦੀ ਭੁਰਜੀ ਵੀ ਬੜੀ ਵਧੀਆ ਬਣਦੀ ਹੈ। ਆਹ ਇੱਕ ਲਾਇਆ ਹੋਇਆ ਵਿੱਚ ਮਰੂਏ ਦਾ ਬੂਟਾ। ਮਰੂਏ ਦਾ ਬੂਟਾ ਬਹੁਤ ਵਧੀਆ ਹੁੰਦਾ। ਇਹਦੇ ਬਾਰੇ ਕਿਸੇ ਦਿਨ ਫਿਰ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਦੇਵਾਂਗੀ ਇਹਦੇ ਕੀ ਕੀ ਫਾਇਦੇ ਆ। ਤੇ ਫਿਲਹਾਲ ਇੰਨਾ ਹੀ। ਦੇਖੋ ਤੁਸੀਂ ਇੱਧਰ ਹਾਰ ਸ਼ਿੰਗਾਰ ਫੁੱਲਾਂ ਨਾਲ ਭਰਿਆ ਹੋਇਆ, ਬਹੁਤ ਸੋਹਣੇ ਫੁੱਲ ਲੱਗਦੇ, ਬੜੀ ਮਹਿਕ ਆਉਂਦੀ ਇਹਨਾਂ ਦੀ। ਇਹ ਦੇਖੋ, ਤੇ ਉੱਧਰ ਲੱਗਿਆ ਹੋਇਆ ਟਕੋਮਾ, ਇਹ ਦੇਖੋ ਟਕੋਮਾ। ਅੱਜ ਲਈ ਇੰਨਾ ਹੀ, ਕੱਲ੍ਹ ਨੂੰ ਨਵੀਂ ਵੀਡੀਓ ਨਾਲ ਆਵਾਂਗੀ। Thanks for watching and take care.